ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਨਿਡਰ ਪੰਜਾਬੀ ਮੀਡੀਆ। ਮੈਂ ਮਨਪ੍ਰੀਤ ਕੌਰ ਹਾਜ਼ਰ ਹਾਂ ਹੁਣ ਤੱਕ ਦੀਆਂ ਵੱਡੀਆਂ ਸੁਰਖੀਆਂ ਲੈ ਕੇ। ਸ਼ੁਰੂਆਤ ਕਰਦੇ ਹਾਂ। ਪਾਕਿਸਤਾਨ ਤੋਂ ਭੇਜੇ ਜਾ ਰਹੇ ਡਰੋਨਾਂ ਦਾ ਮੁਕਾਬਲਾ ਕਰਨ ਲਈ ਵੱਡੀ ਤਿਆਰੀ 'ਚ ਹੈ ਬੀਐਸਐਫ। ਸ਼੍ਰੀ ਕਰਤਾਰਪੁਰ ਵਿਖੇ ਜਾਣ ਵਾਲੇ ਸਰਕਾਰੀ ਕਰਮਚਾਰੀਆਂ ਲਈ ਸਪੈਸ਼ਲ ਛੁੱਟੀ ਦੀ ਐਸਜੀਪੀਸੀ ਨੇ ਮਾਨ ਸਰਕਾਰ ਤੋਂ ਕੀਤੀ ਮੰਗ। ਹਿਮਾਚਲ ਦੇ ਸੀਐਮ ਨੂੰ ਮਿਲੇ charanjit singh chani, ਕਰੀਬ ਪੌਣਾ ਘੰਟਾ ਦੇ ਚੱਲਦੀ ਰਹੀ ਮੀਟਿੰਗ। ਪੰਜਾਬ 'ਚ ਅੱਜ ਬਦਲੇਗਾ ਮੌਸਮ ਦਾ ਮਿਜਾਜ਼, ਮੌਸਮ ਵਿਭਾਗ ਨੇ ਜਾਰੀ ਕੀਤੀਆਂ ਨਵੀਆਂ ਹਦਾਇਤਾਂ। ਅਟਾਰੀ ਵਿਖੇ ਸ਼ਾਰਟ ਸਰਕਟ ਦੇ ਕਾਰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪੰਜ ਪਾਵਨ ਸਰੂਪ ਹੋਏ ਅਗਨੀ ਭੇਟ। ਪ੍ਰੇਮੀ ਨੇ ਵਿਆਹ ਲਈ ਰੱਖੀ ਸ਼ਰਤ ਤਾਂ ਮਾਂ ਨੇ ਤਿੰਨ ਸਾਲਾ ਬੱਚੀ ਦਾ ਕ੍ਰਾਈਮ ਪੈਟਰੋਲ ਦੇ ਕੇ ਕਰ ਦਿੱਤਾ ਕਤਲ। ਕੈਨੇਡਾ ਵਿਖੇ ਰਹਿ ਰਹੇ ਪੰਜਾਬੀ ਨੌਜਵਾਨ ਦਾ ਸੜਕ ਹਾਦਸੇ 'ਚ ਹੋ ਗਈ ਦਰਦਨਾਕ ਮੌਤ। Resham singh anmol ਨੇ kanagana ranaut ਤੇ ਬੋਲਿਆ ਹਮਲਾ, ਕਿਹਾ ਬਿੱਲੀ ਦੀਆਂ ਗੱਲਾਂ ਤੇ ਧਿਆਨ ਦੇਣ ਦੀ ਲੋੜ ਨਹੀਂ। ਰਾਜਾ ਵੜਿੰਗ ਨੇ ਵੀ kanagana ranaut ਤੇ ਕੀਤੀ ਤਿੱਖੀ ਪ੍ਰਤੀਕਿਰਿਆ, ਕਿਹਾ ਇਹੋ ਜਿਹਾ ਬਿਆਨ ਦੇਣਾ ਪਾਗਲਾਂ ਦਾ ਕੰਮ। ਜਜ਼ਬੇ ਨੂੰ ਕੀਤਾ ਜਾ ਰਿਹਾ ਸਲਾਮ, ਪੰਜ ਸਾਲਾਂ ਤੇਗਬੀਰ ਨੇ ਅਫਰੀਕਾ ਦੀ ਸਭ ਤੋਂ ਉੱਚੀ ਚੋਟੀ ਤੇ ਕੀਤੀ ਫਤਿਹ। ਲੁਧਿਆਣਾ ਦੇ ਮਸ਼ਹੂਰ ਡਾਕਟਰ ਨਾਲ ਵੱਜੀ ਲੱਖਾਂ ਦੀ ਠੱਗੀ, ਸੀਬੀਆਈ ਦਾ ਕਰਮਚਾਰੀ ਬਣ ਕੇ ਮਾਰੀ ਠੱਗੀ। ਸੱਟੇ ਦੇ ਅੱਡਿਆਂ ਤੇ ਪੁਲਿਸ ਨੇ ਕੀਤੀ ਛਾਪੇਮਾਰੀ, ਅੱਧਾ ਦਰਜਨ ਵਿਅਕਤੀ ਹੋਏ ਗ੍ਰਿਫਤਾਰ ਤੇ ਕਈ ਲੱਖ ਨਕਦੀ ਵੀ ਹੋਈ ਬਰਾਮਦ। ਕੈਨੇਡਾ ਸਰਕਾਰ ਵੱਲੋਂ ਵਿਦੇਸ਼ੀ ਕਾਮਿਆਂ ਨੂੰ ਦਿੱਤਾ ਗਿਆ ਵੱਡਾ ਝਟਕਾ। ਪੂਰੇ ਦੇਸ਼ ਭਰ 'ਚ ਧੂਮ-ਧਾਮ ਨਾਲ ਮਨਾਇਆ ਗਿਆ ਕ੍ਰਿਸ਼ਨ ਜੀ ਦਾ ਜਨਮ ਦਿਹਾੜਾ। ਅੰਮ੍ਰਿਤਪਾਲ ਦੇ ਪਿਤਾ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਾਲ ਕੀਤੀ ਮੁਲਾਕਾਤ, ਸੁਖਬੀਰ ਬਾਦਲ ਨੇ ਲਗਾਏ ਗੰਭੀਰ ਦੋਸ਼। ਪੀਐਸਪੀਸੀਐਲ ਨੇ ਪੰਜ ਜ਼ੋਨਾਂ 'ਚ ਬਿਜਲੀ ਚੋਰੀ ਕਰਨ ਵਾਲਿਆਂ ਨੂੰ ਫੜਨ ਲਈ ਚਲਾਈ ਕੋਈ ਖਾਸ ਮੁਹਿੰਮ। ਪੰਜਾਬ 'ਚ ਏਐਸਆਈ ਦੇ ਬੇਟੇ ਨੇ ਇੱਕ ਵਿਦਿਆਰਥਣ ਦੀਆਂ ਇਤਰਾਜ਼ਯੋਗ ਤਸਵੀਰਾਂ ਸੋਸ਼ਲ ਮੀਡੀਆ ਤੇ ਕੀਤੀਆਂ ਪੋਸਟ, ਗ੍ਰਿਫਤਾਰੀ ਦੇ ਡਰ ਤੋਂ ਪੀ ਲਈ ਹਾਰਪਿਕ। ਪੁਰਾਣੀ ਸਰਕਾਰਾਂ ਨੂੰ ਬੋਲਣ ਦੀ ਬਜਾਏ ਨਵੀਂ ਸਰਕਾਰ ਦੇ ਰਾਜ 'ਚ ਵੀ ਬਠਿੰਡਾ 'ਚ ਭਰਿਆ ਪਾਣੀ, ਸੜਕਾਂ 'ਚ ਚਾਰ-ਚਾਰ ਫੁੱਟ ਭਰ ਗਿਆ ਪਾਣੀ। ਨਸ਼ੇੜੀਆਂ ਨੂੰ ਰੋਕਣਾ ਪਿਆ ਮਹਿੰਗਾ, ਹੋਮਗਾਰਡ ਕਰਮਚਾਰੀ ਦੇ ਪਰਿਵਾਰ ਤੇ ਕਰ ਦਿੱਤਾ ਨਸ਼ੇੜੀਆਂ ਨੇ ਹਮਲਾ। ਕਟਾਰੂਚੱਕ ਨੇ ਦਿੱਤਾ ਬਿਆਨ, ਪੰਜਾਬ 'ਚ ਜਲਦ ਬਣਨਗੇ ਨਵੇਂ ਰਾਸ਼ਨ ਕਾਰਡ। ਨਵੀਆਂ ਤੇ ਤਾਜ਼ੀਆਂ ਸੁਰਖੀਆਂ ਲੈ ਕੇ ਮੁੜ ਹਾਜ਼ਰ ਹੋਵਾਂਗੇ। ਤੁਸੀਂ ਦੇਖਦੇ ਰਹੋ nidarpunjabimedia। ਹੁਣ ਦਿਓ ਇਜਾਜ਼ਤ, ਧੰਨਵਾਦ।